ਹੈਲੋ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅੱਜ ਨਾ ਤੁਹਾਨੂੰ ਦਿਖਾਉਂਦੇ ਅਸੀਂ ਵੱਲਾਂ ਸਾਡੀਆਂ, ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਜ਼ਰੂਰ ਕਿ ਸਾਡੀਆਂ ਵੱਲਾਂ ਨੂੰ ਕੁਝ ਵੀ ਨਹੀਂ ਲੱਗ ਰਿਹਾ। ਕੱਦੂ ਲੱਗਦੇ ਆ ਛੋਟੇ ਛੋਟੇ, ਤੁਹਾਨੂੰ ਦਿਖਾਉਂਦੇ ਆ। ਆਹ ਨਾ ਛੋਟੇ ਛੋਟੇ ਕੱਦੂ ਬਣ ਜਾਂਦੇ ਆ, ਤੁਹਾਨੂੰ ਪੌਜ਼ ਕਰਕੇ ਦਿਖਾਉਂਦੇ ਆ। ਤੇ ਛੋਟੇ ਛੋਟੇ ਆ ਕੱਦੂ ਏਡੇ ਏਡੇ ਬਣਦੇ ਆ ਤੇ ਸੜ ਜਾਂਦੇ ਆ। ਤੇ ਵੱਲਾਂ ਵੀ ਦੇਖੋ, ਹੁਣ ਤਾਂ ਮੀਂਹ ਵੀ ਪੈ ਗਿਆ। ਪਹਿਲਾਂ ਆਪਾਂ ਆਂਹਦੇ ਸੀ ਮੀਂਹ ਨਹੀਂ ਪੈਂਦਾ, ਇਸ ਕਰਕੇ ਵੱਲਾਂ ਨਹੀਂ ਸਹੀ ਹੈਗੀਆਂ। ਆਹ ਦੇਖੋ ਜੀ, ਸਾਡੇ ਤਾਂ ਬਹੁਤ ਜ਼ਿਆਦਾ ਕੱਖ ਵੀ ਹੋਏ ਪਏ ਆ, ਬੜੇ ਜ਼ਿਆਦਾ ਕੱਖ ਹੋਏ ਪਏ ਆ। ਨਿੰਬੂ ਆ, ਨਿੰਬੂ ਨੂੰ ਨਿੰਬੂ ਬਣ ਜਾਂਦੇ ਆ, ਫਲ ਲੱਗ ਜਾਂਦਾ। ਇਹ ਫੁੱਲ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ, ਤੇ ਇਹਨੂੰ ਨਿੰਬੂ ਕਦੇ ਵੀ ਨਹੀਂ ਲੱਗਦੇ, ਫਲ ਲੱਗ ਜਾਂਦਾ, ਝੜ ਜਾਂਦਾ। ਆਹ ਦੇਖੋ ਜੀ, ਪਤਾ ਨਹੀਂ ਕੀ ਪ੍ਰੋਬਲਮ ਪਈ ਹੋਈ ਹੈ ਇਹਨਾਂ ਦੇ ਵਿੱਚ। ਆਹ ਦੇਖੋ ਜੀ, ਪਲੀਜ਼ ਦੱਸਿਓ ਕਮੈਂਟ ਕਰਕੇ ਕਿ ਕੀ ਪ੍ਰੋਬਲਮ ਬਣਦੀ ਹੈ ਕੱਦੂਆਂ ਨੂੰ। ਆਹ ਦੇਖੋ ਜੀ, ਐਡੇ ਐਡੇ ਬਣਦੇ ਆ ਤੇ ਸੜ ਜਾਂਦੇ ਆ, ਸਮਝ ਨਹੀਂ ਲੱਗਦੀ ਵੀ ਕੀ ਕਰੀਏ। ਆਹ ਦੇਖੋ ਜੀ, ਪਲੀਜ਼ ਮੇਰੇ ਭੈਣ ਭਾਈ ਕੋਈ ਵੀ ਕਮੈਂਟ ਕਰਕੇ ਦੱਸਿਓ ਕਿ ਇਹਨਾਂ ਨੂੰ ਕੀ ਕਰੀਏ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਪ੍ਰੋਬਲਮ ਆ, ਇਹ ਕਿਉਂ ਨਹੀਂ ਬਣਦੇ ਕੱਦੂ। ਕੱਲ ਘਰੇ ਇੰਨੀਆਂ ਵੱਲਾਂ ਲੱਗੀਆਂ ਹੋਈਆਂ, ਫਿਰ ਵੀ ਮੁੱਲ ਲਿਆ ਕੇ ਧਰਦੇ ਆ ਤੇ ਕੋਈ ਫਾਇਦਾ ਨਹੀਂ ਆ। ਪਲੀਜ਼ ਦੱਸਿਓ ਕਮੈਂਟ ਕਰਕੇ। ਤੇ ਇੱਧਰ ਗੁੜੀਆ ਨੂੰ ਹੋਇਆ ਵਿਆ ਟਾਈਫਾਈਡ, ਇਹਨੂੰ ਬਹੁਤ ਦਿਨ ਹੋ ਚੱਲੇ ਆ, ਮਹੀਨਾ ਹੋ ਚੱਲਿਆ, ਮਹੀਨਾ ਹੋ ਚੱਲਿਆ ਟਾਈਫਾਈਡ ਹੋਏ ਨੂੰ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਤੇ ਫਿਰ ਤੁਹਾਨੂੰ ਦਵਾਈ ਵੀ ਦੱਸਾਂਗੇ ਟਾਈਫਾਈਡ ਦੇ, ਇੱਕ ਜਾਦੂ ਹੈ ਇਲਾਜ। ਕਿ ਇੱਕ ਮਹੀਨਾ ਹੋ ਚੱਲਿਆ ਸੀ ਗੁੜੀਆ ਨੂੰ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ। ਤੇ ਇੱਕ ਥੋਲਾ ਕਰਵਾ ਕੇ ਲਿਆਂਦਾ ਏ। ਵੈਸੇ ਅਸੀਂ ਵੀ ਯਕੀਨ ਨਹੀਂ ਸੀ ਕਰਦੇ ਤੇ ਪਰ ਥੋਲਾ ਕਰਵਾ ਕੇ ਲਿਆਂਦਾ ਏ ਤੇ ਗੁੜੀਆ ਬਿਲਕੁਲ ਠੀਕ ਹੋ ਗਈ। ਇੱਕ ਜਾਦੂ ਹੀ ਹੋ ਗਿਆ। ਪਹਿਲਾਂ ਘਬਰਾਹਟ ਹੁੰਦੀ ਸੀ ਬਹੁਤ ਜ਼ਿਆਦਾ, ਕੁਛ ਨਹੀਂ ਸੀ ਖਾਧਾ। 20 ਦਿਨ ਹੋ ਚੱਲੇ ਸੀਗੇ, ਬਿਲਕੁਲ ਰੋਟੀ ਪਾਣੀ ਕੁਛ ਵੀ ਨਹੀਂ ਸੀ ਖਾਧਾ। ਤੇ ਅੱਜ ਸਵੇਰ ਥੋਲਾ ਕਰਵਾ ਕੇ ਲਿਆਂਦਾ, ਕਹਿੰਦੀ ਮੈਨੂੰ ਭੁੱਖ ਲੱਗੀ ਆ। ਇੱਕ ਜਾਦੂ ਹੀ ਹੋ ਗਿਆ। ਅਸੀਂ ਤਾਂ ਵਿਸ਼ਵਾਸ ਨਹੀਂ ਸੀ ਕਰਦੇ ਵੈਸੇ ਇਹਨਾਂ ਚੀਜ਼ਾਂ ਤੇ, ਤੇ ਪਰ ਦੇਖਿਆ ਤਾਂ ਐਂ ਲੱਗਿਆ ਵੀ ਸਾਨੂੰ ਤਾਂ ਇੱਕ ਜਾਦੂ ਹੀ ਲੱਗਿਆ ਕਿ ਗੁੜੀਆ ਠੀਕ ਹੋ ਗਈ। ਚਲੋ ਬੱਚਾ ਠੀਕ ਹੋਣਾ ਚਾਹੀਦਾ ਨਾ, ਦਵਾਈ ਹੋਵੇ, ਥੋਲਾ ਹੋਵੇ। ਦਵਾਈਆਂ ਦੇ ਦੇ ਕੇ ਤਾਂ ਇੰਨਾ ਜ਼ਿਆਦਾ ਥੱਕ ਗਏ, ਟੈਨਸ਼ਨ ਹੋਈ ਜਾਂਦੀ ਰਹਿੰਦੀ ਸੀ ਕਿ ਹਾਏ ਕਿਉਂ ਨਹੀਂ ਠੀਕ ਹੀ ਨਹੀਂ ਹੋ ਰਹੀ, ਠੀਕ ਹੀ ਨਹੀਂ ਹੋ ਰਹੀ। ਸਕੂਲ ਵੀ ਦੇਖ ਲਓ, 20 ਦਿਨ ਹੋ ਗਏ ਬੱਚੇ ਦੀ ਪੜ੍ਹਾਈ ਖਰਾਬ ਹੋ ਰਹੀ ਸੀ। ਸੋ ਇਸ ਕਰਕੇ ਜੇ ਕਿਸੇ ਨੂੰ ਵੀ ਇਦਾਂ ਦੀ ਕੋਈ ਵੀ ਪ੍ਰੋਬਲਮ ਹੋਵੇ, ਹੋਰ ਵੀ ਕਈਆਂ ਬਿਮਾਰੀਆਂ ਦਾ ਇਲਾਜ ਕਰਦੇ ਆ ਉਹ, ਤੇ ਤੁਸੀਂ ਕਮੈਂਟ ਕਰਿਓ ਸਾਨੂੰ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ।